ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ, ਤੁਹਾਡੇ ਦਰਸ਼ਕਾਂ ਨੂੰ ਵੀ।
ਜੀ।
ਔਰ ਮੈਂ Ranjitpal Singh, trade wing secretary Mohali ਤੋਂ ਮੈਂ ਬੋਲ ਰਿਹਾ, ਔਰ ਸਾਰਿਆਂ ਨੂੰ ਦੀਵਾਲੀ ਦੀਆਂ, ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਮੇਰੀ ਸਾਡੀ ਸਾਰੀ ਜਿੰਨੀ ਸੰਗਤ ਦੇਖ ਰਹੀ ਆ, ਉਹਨਾਂ ਨੂੰ ਇੱਕ ਦਰਖਾਸਤ ਵੀ ਆ ਕਿ ਇਸ ਵਾਰ ਜਿਹੜੀ ਦੀਵਾਲੀ ਆ ਉਹ ਆਪਾਂ ਗ੍ਰੀਨ ਦੀਵਾਲੀ ਮਨਾਈਏ, ਕਲੀਨ ਦੀਵਾਲੀ ਮਨਾਈਏ, ਔਰ ਇਹਦੇ ਵਿੱਚ ਅਸੀਂ ਬੂਟੇ ਲਗਾਈਏ, ਨਾ ਕਿ ਪਟਾਕੇ ਜਿਹੜੇ ਆ ਉਹ ਚਲਾਈਏ।
ਜੀ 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 ਜੀ।
ਤਾਂ
ਕਿਉਂਕਿ ਗ੍ਰੀਨ ਦੀਵਾਲੀ ਦੇ ਨਾਲ ਬਹੁਤ ਜਿੱਥੇ ਲਾਭ ਮਿਲਦਾ ਹੈਗਾ, ਦੇਖਿਆ ਜਾਵੇ ਇੰਨਾ ਜ਼ਿਆਦਾ ਦੀਵਾਲੀ ਦੇ ਧੂੰਆਂ ਹੋ ਜਾਂਦਾ ਜਿਹਦੇ ਨਾਲ ਛੋਟੇ ਬੱਚੇ ਆ ਜਾਂ ਜਿਹੜੇ ਬਜ਼ੁਰਗ ਹੈਗੇ ਆ ਜਿਨ੍ਹਾਂ ਦੇ ਫੇਸ ਮੇਕਰ ਪਿਆ ਹੋਇਆ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ।
ਜੀ ਬਿਲਕੁਲ, ਮੈਂ ਤੇ ਕਹਿ ਰਿਹਾ ਕਿ ਅਸੀਂ ਦੀਵਾਲੀ ਇਸ ਕਰਕੇ ਮਨਾਉਂਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਕੋਈ ਸੁਗਾਤ ਦਈਏ, ਕੋਈ ਗਿਫਟ ਦਈਏ।
ਜੀ ਜੀ
ਤੇ ਮੈਨੂੰ ਲੱਗਦਾ ਕਿ ਜਿਹੜੇ ਤੁਸੀਂ ਇਹ ਸੁਗਾਤ ਇਨਵਾਇਰਮੈਂਟ ਦੀ ਦੇ ਦੇਣੀ ਹੈ ਦੀਵਾਲੀ ਤੇ, ਇਸ ਤੋਂ ਵੱਡੀ ਸੁਗਾਤ ਕੋਈ ਵੀ ਨਹੀਂ।
ਜੀ
ਹਰ ਚੀਜ਼ ਆ, ਕਿਸੇ ਦੀ ਐਕਸਪਾਇਰੀ ਡੇਟ ਆ, ਉਹ ਤੁਹਾਨੂੰ ਚੀਜ਼ ਦੋ ਚਾਰ ਵਾਰ ਵਰਤ ਕੇ ਖਰਾਬ ਹੋ ਜਾਣੀ ਹੈ, ਪਰ ਜੇ ਤੁਸੀਂ ਇੱਕ ਬੂਟਾ ਲਗਾਓਗੇ ਉਹ ਪੰਜਾਹ ਸੱਠ ਸਾਲ ਚੱਲੇਗਾ, ਉਹ ਤੁਹਾਡੇ ਬੱਚਿਆਂ ਨੂੰ, ਤੁਹਾਡੇ ਬੱਚਿਆਂ ਦੇ ਬੱਚਿਆਂ ਨੂੰ ਵੀ ਜਿਹੜੀ ਆ ਆਕਸੀਜਨ ਦੇਵੇਗਾ, ਐਨਵਾਇਰਮੈਂਟ ਨੂੰ ਸਾਫ਼ ਰੱਖੇਗਾ।
ਜੀ
ਔਰ ਸਾਨੂੰ ਕਲੀਨ ਦੀਵਾਲੀ ਵੱਲ ਜਾਣਾ ਚਾਹੀਦਾ, ਜੋ ਸਾਡੇ ਹਾਲਾਤ ਨੇ ਹੁਣ ਇਸ ਟਾਈਮ।
ਜੀ ਬਿਲਕੁਲ। ਇਹ ਬੂਟੇ ਤੋਂ ਗੱਲ ਯਾਦ ਆਉਂਦੀ ਹੈ ਕਿ ਜਦੋਂ ਸੰਸਾਰ 'ਚੋਂ ਜੀਵ ਦਾ ਜਾਣਾ ਬਣਦਾ, ਜਾਣਾ ਤਾਂ ਇੱਕ ਦਿਨ ਐਸੇ ਵੀ ਹੈ, ਲੇਕਿਨ ਇਹ ਦੇਖਿਆ ਜਾਵੇ ਸੱਤ ਅੱਠ ਕੁਆਂਟਲ ਇੱਕ ਵਿਅਕਤੀ ਫਿਰ ਵੀ ਬਾਲਣ ਨਾਲ ਲੈ ਕੇ ਜਾਂਦਾ, ਭਾਵ ਉਹ ਇੱਕ ਹਰਿਆ ਭਰਿਆ ਦਰਖਤ ਨੂੰ ਵੀ ਨਾਲ ਲੈ ਕੇ ਜਾਂਦਾ।
ਲੈ ਕੇ ਜਾਣਾ।
ਸਾਥੀਓ, ਜੇਕਰ ਕੋਈ ਇੱਕ ਵਿਅਕਤੀ ਦਰਖਤ ਲਗਾਉਂਦਾ ਨਹੀਂ ਹੈ, ਮੈਂ ਸੋਚਦਾ ਹਾਂ ਵੀ ਉਹ ਲੈ ਕੇ ਦਰਖਤ ਨੂੰ ਨਾਲ ਜਾਣ ਦਾ ਵੀ ਹੱਕਦਾਰ ਨਹੀਂ ਹੈ। ਬਹੁਤ ਹੀ ਵਧੀਆ ਮੈਸੇਜ ਹੈ ਜਿਹਨੂੰ ਵਿਚਾਰਨਾ ਚਾਹੀਦਾ, ਜਿਹਨੂੰ ਸੋਚਣਾ ਚਾਹੀਦਾ ਹੈਗਾ। ਦੀਵਾਲੀ ਦੇ ਲਈ ਇਹ ਬਹੁਤ ਹੀ ਵਧੀਆ ਤੁਹਾਡਾ ਮੈਸੇਜ ਹੈ, ਕਿਉਂਕਿ ਜਿਹੜੇ ਪੌਦੇ ਹੈਗੇ ਆ ਇਹ ਆਪਾਂ ਨੂੰ ਉਦੋਂ ਵੀ ਪਤਾ ਲੱਗਿਆ ਜਦੋਂ ਕਰੋਨਾ ਦੇ ਦੌਰਾਨ ਆਕਸੀਜਨ ਦੀ ਕਮੀ ਆਈ ਆ। ਜੀ ਜੀ
ਬਿਲਕੁਲ ਬਿਲਕੁਲ, ਤੁਸੀਂ ਖੁਦ ਦੇਖਿਆ ਹੋਣਾ ਕਿ ਚੰਡੀਗੜ੍ਹ ਮੋਹਾਲੀ ਤੋਂ ਸਾਨੂੰ ਜਿਹੜੀਆਂ ਨੇ ਹਿਮਾਚਲ ਦੀਆਂ ਪਹਾੜੀਆਂ ਦਿਖਣ ਲੱਗ ਪਈਆਂ ਸੀਗੀਆਂ।
ਜੀ ਵਾਹ ਜੀ
ਠੀਕ ਹੈ, ਉਹ ਉਹ ਇਨਵਾਇਰਮੈਂਟ ਜਿਹੜਾ ਸਾਨੂੰ ਉਹ ਇਨਵਾਇਰਮੈਂਟ ਦੀ ਲੋੜ ਆ, ਸਾਡੇ ਬੱਚਿਆਂ ਨੂੰ ਲੋੜ ਆ। ਅਸੀਂ ਹਰ ਚੀਜ਼ ਪੈਸਟੀਸਾਈਡ ਵਾਲੀ ਖਾ ਰਹੇ ਹਾਂ, ਠੀਕ ਹੈ, ਹਰ ਚੀਜ਼ ਜਿਹੜੀ ਆ ਉਹਦੇ ਵਿੱਚ ਕੈਮੀਕਲ ਨੇ।
ਜੀ ਜੀ
ਅਸੀਂ ਜਿਹੜੀ ਆਕਸੀਜਨ ਆ ਉਹਦੇ ਵਿੱਚ ਵੀ ਕੈਮੀਕਲ ਆਪ ਪਾ ਲਏ।
ਜੀ।
ਹੁਣ ਸਾਨੂੰ ਲੋੜ ਹੈਗੀ ਹੈ ਕਿ ਅਸੀਂ ਪੰਜਾਬ ਨੂੰ ਇੱਕ ਕਲੀਨ ਇਨਵਾਇਰਮੈਂਟ, ਔਰ ਇੱਕ ਮੈਂ ਖੁਦ ਜਿਹੜੀ ਡਰਾਈਵ ਹੈ ਦੀਵਾਲੀ ਤੇ ਕਰੂੰਗਾ, ਮੈਂ ਖੁਦ ਜਿਹੜੇ ਆ ਬੂਟੇ ਲਗਾਉਣ ਜਾ ਰਿਹਾ।
ਜੀ।
ਤੇ ਮੈਂ ਇੱਕ ਸਾਰੇ ਤੁਹਾਡੇ ਦਰਸ਼ਕਾਂ ਨੂੰ ਇੱਕ ਬੇਨਤੀ ਹੈ, ਚਾਹੇ ਆਪਾਂ ਇੱਕ ਹੀ ਲਗਾਈਏ, ਇੱਕ ਘਰ ਦੇ ਵਿੱਚ ਇੱਕ ਬੂਟਾ ਹੀ ਲਗਾ ਲਈਏ, ਉਹਦੀ ਸਾਂਭ ਸੰਭਾਲ ਕਰ ਲਈਏ, ਜ਼ਿਆਦਾ ਨਾ ਲਗਾ ਕੇ ਇੱਕ ਦੀ ਸਾਂਭ ਸੰਭਾਲ ਵੀ ਕਰੀਏ, ਤੇ ਸਾਨੂੰ ਇੱਕ ਵਧੀਆ ਮੈਸੇਜ ਜਿਹੜਾ ਪੰਜਾਬ ਦੇ ਵਿੱਚ ਆਏਗਾ।
ਜੀ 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 ਸ਼ੁਕਰੀਆ।
Thank you, ਧੰਨਵਾਦ।